ਏਸੀ ਲਾਇਬ੍ਰੇਰੀ ਹੈ, ਸ਼ਾਨਦਾਰ ਫਰਨੀਚਰ ਹੈ, ਨੌ ਸੌ ਤੋਂ ਵੱਧ ਕਿਤਾਬਾਂ ਪਈਆਂ। ਕਈ ਵਾਰੀ ਘਰੇ ਮਾਹੌਲ ਨਹੀਂ ਪੜਨ ਦਾ ਬਣਦਾ ਬੱਚਿਆਂ ਦਾ, ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ੍ਹ ਸਕਦੇ।
ਮੈਂ ਮਨਪ੍ਰੀਤ ਸਿੰਘ, ਪਿੰਡ ਕੌਂਕੇ ਕਲਾਂ ਦਾ, ਜ਼ਿਲ੍ਹਾ ਲੁਧਿਆਣਾ ਜੀ। ਸਾਡੇ ਪਿੰਡ ਵਿੱਚ ਲਾਇਬ੍ਰੇਰੀ ਦੀ ਬਹੁਤ ਵੱਡੀ ਸਮੱਸਿਆ ਸੀ ਜੀ। ਭਗਵੰਤ ਮਾਨ ਸੀਐਮ ਸਾਹਿਬ ਹੁਣਾਂ ਦਾ ਮੈਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਇਹ ਉਪਰਾਲਾ ਕੀਤਾ ਜੀ। ਸਾਡੇ ਪਿੰਡ ਵਿੱਚ ਹੋਰ ਸਮੱਸਿਆ ਸੀ ਜੀ, ਸਕੂਲ ਆਉਣ ਤੋਂ ਬਾਅਦ ਬੱਚੇ ਇੱਧਰ ਉੱਧਰ ਫਿਰਦੇ ਰਹਿੰਦੇ ਸੀ। ਹੁਣ ਉਹ ਬੱਚੇ ਇੱਥੇ ਘੰਟਾ ਦੋ ਘੰਟੇ ਜਿੰਨਾ ਵੀ ਟਾਈਮ ਬਤੀਤ ਕਰਨਗੇ, ਉਹਨਾਂ ਨੂੰ ਇੱਥੇ ਜਨਰਲ ਨੌਲੇਜ ਮਿਲਦੀ ਹੈ ਜੀ। ਦੂਸਰੀ ਗੱਲ ਜੀ ਸਭ ਤੋਂ ਵੱਡੀ ਕਿ ਉਹਨਾਂ ਦਾ ਟਾਈਮ ਨਹੀਂ ਖਰਾਬ ਹੁੰਦਾ ਜੀ।
ਮੇਰਾ ਨਾਮ ਕੁਲਦੀਪ ਸਿੰਘ ਕਾਕਾ ਜੀ, ਮੈਂ ਪਿੰਡ ਕੌਂਕੇ ਕਲਾਂ ਦਾ ਰਹਿਣ ਵਾਲਾ, ਜ਼ਿਲ੍ਹਾ ਲੁਧਿਆਣਾ ਜੀ। ਇਹ ਪਿੰਡ ਜ਼ਿਲ੍ਹੇ ਲੁਧਿਆਣੇ ਦਾ ਸਭ ਤੋਂ ਵੱਡਾ ਪਿੰਡ ਆ। ਸੀਐਮ ਭਗਵੰਤ ਮਾਨ ਜੀ ਦੇ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਲਾਇਬ੍ਰੇਰੀ ਦਿੱਤੀ ਆ, ਬੱਚਿਆਂ ਨੂੰ ਪੜ੍ਹਨ ਵਾਸਤੇ ਇਹ ਕਿਤਾਬਾਂ ਦਿੱਤੀਆਂ ਗਈਆਂ ਇੱਥੇ। ਇਹ ਸਾਡੀ ਜਿਹੜੀ ਨਵੀਂ ਆਉਣ ਵਾਲੀ ਜਨਰੇਸ਼ਨ ਆ ਔਰ ਹੁਣ ਦੇ ਜਿਹੜੇ ਬੱਚੇ ਆ, ਪੜ੍ਹ ਲਿਖ ਕੇ ਇਹ ਤੁਹਾਡੇ ਲਾਇਬ੍ਰੇਰੀ ਦੀਆਂ ਕਿਤਾਬਾਂ ਪੜ੍ਹ ਕੇ ਹੋਰ ਉਤਸ਼ਾਹ ਹੋਣਗੇ ਵੀ ਜਿਹੜੀ ਲਾਇਬ੍ਰੇਰੀ ਆਈ ਆ, ਬਹੁਤ ਚੰਗੀ ਗੱਲ ਆ।
ਜਿਵੇਂ ਕਿ ਸਾਡੇ ਬੱਚਿਆਂ ਨੂੰ ਜੋ ਕਿਤਾਬਾਂ ਨਹੀਂ ਅਫੋਰਡ ਕਰ ਸਕਦੇ ਸੀਗੇ, ਉਹ ਕਿਤਾਬਾਂ ਲੈਣ ਲਈ ਜਗਰਾਉਂ ਜਾਂ ਕਿਸੇ ਹੋਰ ਵੱਡੇ ਸ਼ਹਿਰ 'ਚ ਜਾਣਾ ਪੈਂਦਾ ਸੀਗਾ, ਪਰ ਸਾਨੂੰ ਹੁਣ ਇੱਥੇ ਹੀ ਪਿੰਡ ਵਿੱਚ ਹੀ ਮੌਜੂਦ ਨੇ, ਜਿਸ ਕਰਕੇ ਸਾਨੂੰ ਬਹੁਤ ਵੱਡੀ ਬੱਚਿਆਂ ਨੂੰ ਸਹੂਲਤ ਪ੍ਰਾਪਤ ਹੁੰਦੀ ਹੈ ਜੀ। ਸਾਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਇਆ ਜੀ। ਆਉਣ ਵਾਲੇ ਬੱਚੇ ਇਹ ਚੀਜ਼ ਤੋਂ ਬਹੁਤ ਸਿੱਖਿਆ ਲੈਣਗੇ ਜੀ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਜੀ।
ਸਾਰੀਆਂ ਕਿਤਾਬਾਂ ਪਈਆਂ, ਜਦੋਂ ਮਰਜ਼ੀ ਜਾ ਕੇ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਨੰਬਰ ਲਓ, ਮੈਰਿਟ ਲਿਸਟ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਤੁਹਾਨੂੰ ਘਰੇ ਚਿੱਠੀ ਆਊਗੀ, ਈਮੇਲ ਆਊ, ਫੋਨ ਆਊਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਆ ਜਾ ਭਾਈ, ਸਰਕਾਰੀ ਨੌਕਰੀ ਤੇ ਬੈਠ।